ਗੁਰੂ ਬਾਸਾ ਨੇ ਕਿਰਪਾ ਕੀਤੀ ਗੁਰੂ ਨਾਨਕ ਬਾਸਾ ਦੇ ਜਨਮ ਜੇ ਅਰਦਾਸ ਕਰਕੇ ਸੇਵਾ ਦਾ ਕਾਰਜ ਸ਼ੁਰੂ ਹੋਇਆ ਸੀ ਪਿਛਲੇ 2 ਫਰਵਰੀ ਤੋਂ ਹੁਣ 22 ਤਰੀਕ ਤੋਂ ਲੱਗੇ ਹੋਏ ਆ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਲੋਕਲ ਬਲਡੀ ਬੋਡੀ ਡਾਕਟਰ ਰਜੋਤ ਸਿੰਘ ਜੀ ਜੋ ਆਪ ਡਾਕਟਰ ਆ ਤੇ ਬੜੇ ਚਿੰਤਤ ਆ ਇਹ ਅੱਜ ਇਹਨਾਂ ਦਾ ਚੌਥਾ ਗੇੜਾ ਹੈ ਇਸੇ ਜਦੋਂ ਤੋਂ ਇਹ ਸੇਵਾ ਦਾ ਕਾਰਜ ਸ਼ੁਰੂ ਹੋਇਆ ਆਪ ਇੰਟਰਸਟ ਲੈ ਕੇ ਵਿਭਾਗ ਨੂੰ ਨਿਰਦੇਸ਼ ਦੇ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਅਸੀਂ ਆਸ਼ ਕਰਦੇ ਹਾਂ ਕਿ ਇਹ ਜਿਹੜੇ ਰਹਿੰਦੇ ਅਧੂਰੇ ਕਾਰਜ ਆ ਉਹਨਾਂ ਨੂੰ ਵੀ ਅਸ਼ਪੂਰੇ ਕਰਾਂਗੇ ਜਿਸ ਤਰ੍ਹਾਂ ਗੋਸ਼ਾਲਾ ਦਾ ਜਿਹੜਾ ਤੁਸੀਂ ਵੇਸਟੇਜ ਆ ਉਹਦਾ ਬੰਦ ਕਰਵਾਤਾ ਸੀ ਇੱਕ ਟੈਂਪਰੇਰੀ ਜਿਹੜਾ ਪ੍ਰਬੰਧ ਵੀ ਕਰਵਾਤਾ ਸੀਗਾ ਲੱਗਦਾ ਕਿ ਉਹਨੂੰ ਪੂਰਨ ਤੌਰ ਦੇ ਉੱਤੇ ਜਿਹੜਾ ਵਾ ਬਾਕੀ ਜਗ੍ਹਾ ਦੇ ਉੱਤੇ ਵੀ ਉਹਦਾ ਹਾਲ ਨਹੀਂ ਉਹਦਾ ਹਜੇ ਸੋਪਰਸੈਂਟ ਨਹੀਂ ਹੋਇਆ ਉਹਦੇ ਉੱਤੇ ਜੋ ਵਿਭਾਗ ਨੇ ਕਾਰਵਾਈ ਕਰਨੀ ਹੈ ਜਿਹੜਾ ਹੁਣ ਇਹਨਾਂ ਅਸਹੋਲ ਤਾਂ ਦੇਣ ਦੇ ਬਾਵਜੂਦ ਵੀ ਕਵੇ ਵੀ ਮੈਂ ਛੱਡਣਾ ਹੀ ਛੱਡਣਾ ਉਹਦੇ ਉੱਤੇ ਕਾਰਵਾਈ ਹੋ ਗਈ ਆਉਣ ਵਾਲੇ ਸਮੇਂ 'ਚ ਉਹਦੇ ਵੀ ਰਿਜ਼ਲਟ ਤੁਹਾਨੂੰ ਦੱਸਾਂਗੇ। ਬਾਬਾ ਜੀ ਕਈ ਸਾਲ ਹੋ ਗਏ ਪਰ ਲਗਾਤਾਰ ਗਲਤ ਹੋ ਰਹੀ ਆ ਬੁੰਡੇ ਨਾਲੇ ਸਫਾਈ ਦੀ ਪਰ ਹਾਲਾਤ ਜਿਹੜਿਆ ਜੂੜੇ ਤੂਏ ਪਾਣੀ ਅਸੀਂ ਕਹਿੰਨੇ ਤੂੰ ਤਾਂ ਦਹਾਕੇ ਹੋ ਗਏ ਪੰਜ ਦਹਾਕਿਆਂ ਤੋਂ ਇਹ ਹਾਲਤ ਆ ਅੱਜ ਤਹੇ ਨਹੀਂ ਜੀ ਜੀ ਪੰਜ ਦਹਾਕਿਆਂ ਤੋਂ ਇਹ ਹਾਲਤ ਆ ਕੋਸ਼ਿਸ਼ ਕੀਤੀ ਹੈ ਕੋਕ ਜਿਹੜੀ ਜਿਹੜਾ ਕੁਝ ਕਰ ਸਕਦੇ ਆ ਬਹੁਤੋ ਕੁਸਤਾ ਜਿਹੜਾ ਹੈਗਾ ਇੱਕ ਬੰਦੇ ਦੇ ਹੱਥ ਨਹੀਂ ਹੁੰਦਾ ਸਰਕਾਰਾਂ ਪਹਿਲਾਂ ਵੀ ਰਹੀਆਂ ਹੁਣ ਵੀ ਸਰਕਾਰਾਂ ਉਹੀ ਸਿਸਟਮ ਸਾਰਾ ਕੁਝ ਪਰ ਉਹਦੇ ਵਿੱਚ ਅਸੀਂ ਉਹਨੂੰ ਪੋਜ਼ਿਟਿਵ ਕਿੱਦਾਂ ਅੱਗੇ ਵਧ ਸਕਦੇ ਆ ਕਿੱਦਾਂ ਅੱਗੇ ਉਹਨੂੰ ਅੱਗੇ ਲਿਜਾ ਸਕਦੇ ਆ ਤੇ ਵਾਸਤੇ ਸਾਡੇ ਯਤਨ ਜੇ ਤੁਸੀਂ ਮਾਈਕ ਰੋਟ ਕਰੋ ਤਾਂ ਮਿਲ ਜਾਣਗੇ ਕੀ ਕਹਿ ਸਕਦੇ ਆ ਇਹ ਰਿਜ਼ਲਟ ਜਿਹੜਾ ਹੈਗਾ ਅਸੀਂ ਕਹਿੰਨੇ ਰਿਜ਼ਲਟ ਹੀ ਆ ਜੇ ਆ ਇੱਕ ਮਹੀਨੇ ਦੇ ਵਿੱਚ ਇੰਨੇ ਰਿਜ਼ਲਟ ਮਿਲ ਸਕਦੇ ਆਉਣ ਵਾਲੇ ਦਿਨਾਂ 'ਚ ਵੀ ਹੋਰ ਰਿਜ਼ਲਟ ਤੁਹਾਨੂੰ ਜਰੂਰ ਮਿਲਣੇ ਡਾਈਂਗਾ ਵਾਲਿਆਂ ਨੂੰ ਤਾੜਨਾ ਕੀਤੀ ਸੀ ਕਿ ਜਿਹੜੇ ਡਾਈਂਗਾ ਵਾਲੇ ਨਹੀਂ ਸੁਧਰੇ ਉਹਨਾਂ ਨੂੰ ਕੋਈ ਚਾਹੇ ਉਹ ਡਾਇੰਗ ਵਾਲਾ ਹੋਵੇ ਚਾਹੇ ਮਿਊਚੁਅਲ ਕਾਰਪੋਰੇਸ਼ਨ ਹੋਵੇ ਚਾਹੇ ਜਿਹੜੀ ਹੈਗੀ ਆ ਡੈਰੀਆਂ ਦਾ ਗੋਆ ਹੋਵੇ ਸਾਰੇ ਗੈਰ ਕਾਨੂੰਨੀ ਆ ਗੈਰ ਸੰਵਿਧਾਨਕਾ ਉਹ 1974 ਦੇ ਐਕਟ ਅਨਸਾਰ ਉਹਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜਿੱਥੇ ਵੀ ਹੋਗਾ ਅਸੀਂ ਉਹਦੇ ਵਾਸਤੇ ਜਿਹੜਾ ਹੈਗਾ ਹਰ ਵੇਲੇ ਤਿਆਰ ਠੀਕ ਹੈ ਧੰਨਵਾਦ ਜੀ ਜਿਹੜੀ ਇੱਥੇ ਮੇਨ ਜਿਹੜੀ ਦਿੱਕਤ ਸੀ ਪੂਰੇ ਜਿਹੜਾ ਪਾਣੀ ਸੀਗਾ ਉਹ ਜਿਹੜਾ ਵੇਸ ਸੀ ਸਾਡਾ ਉਹ ਐਸਟੀਪੀ ਚ ਪਲਾਂਟ ਚ ਨਹੀਂ ਜਾ ਰਿਹਾ ਸੀਗਾ ਤੇ ਕੁਛ ਮੈਂ ਦੱਸਿਆ ਕਿ ਕੁਛ ਟੈਕਨੀਕਲੀ ਲੈਂਡ ਇਸ਼ੂ ਸੀਗਾ ਕੋਈ ਕੋਰਟ ਕੇਸ ਚੱਲੇ ਸੀਗਾ ਲੈਂਡ ਦੇ ਉਹਦੇ ਰਿਲੇਟਡ ਤੇ ਅਸੀਂ ਬਾਬਾ ਜੀ ਦੇ ਮੋਰੇ ਹੋ ਕੇ ਇਹਨਾਂ ਦੇ ਗਵਾਹ ਜਿਹੜਾ ਸੀਗਾ ਸੀ ਆਰ ਜਿਹੜਾ ਸੀਗਾ ਜਿਹੜਾ ਪੰਪੜਾ ਸੀ ਉਹ ਬਣਾ ਕੇ ਅਸੀਂ ਆਪਾਂ ਹੁਣ ਪੂਰਾ ਦਾ ਪੂਰਾ ਪਾਣੀ ਜਿਹੜਾ ਅਸੀਂ ਆਪਾਂ ਉਹ ਜਿਹੜਾ ਜਮਾਲਪੁਰ ਜਿਹੜਾ ਨਹੀਂ ਜਾ ਰਿਹਾ ਸੀ ਉਹਨੂੰ ਆਪਾਂ ਉੱਥੇ ਭਜਣਾ ਸ਼ੁਰੂ ਕੀਤਾ ਆ ਤੇ ਅਸੀਂ ਜੈਸਿੰਦੋ ਵੀ ਬਾਬਾ ਜੀ ਨੇ ਇੱਥੇ ਮੋਰਚਾ ਸੰਭਾਲਿਆ ਸਾਡਾ ਸਾਥ ਸਰਕਾਰ ਦਾ ਮਹਿਕਮੇ ਦਾ ਪੂਰੇ ਡਿਸਟ੍ਰਿਕਟ ਪ੍ਰਸ਼ਾਸਨ ਦਾ ਸਾਥ ਅਸੀਂ ਆਪਾ ਸਹਿਯੋਗ ਕਰ ਰਹੇ ਹੈਗੇ ਤੇ ਅਸੀਂ ਆਪਾ ਵੈਹੀ ਕਹਾਂਗਾ ਕਿ ਅਸੀਂ ਸਟੈਪ ਬਾਈ ਸਟੈਪ ਜਿੱਦਾਂ ਹੁਣ ਪੂਰੇ ਦਾ ਪੂਰਾ ਪਾਣੀ ਐਸਟੀਪੀ ਪਲਾਂਟ ਆ ਜਾਣ ਲੱਗ ਪਿਆ ਤੇ ਅਸੀਂ ਜਿਹੜਾ ਅਗਲਾ ਸਟਾ ਹੈਗਾ ਹੋਊਗਾ ਜਿਹੜਾ ਦਰੂਸਤ ਕੰਮ ਅਸੀਂ ਜਿਹੜਾ ਡੇਰੀਆਂ ਦਾ ਵੇਸਟ ਜ਼ਿਆਦਾ ਹੈਗਾ ਉਹਨਾਂ ਦਾ ਵੱਡੇ ਦਰਿਆ 'ਚ ਸਿੱਧਾ ਜਾ ਰਿਹਾ ਤੇ ਨਾਲ ਜਿਹੜਾ ਇੰਡਸਟਰੀ ਦਾ ਹੈਗਾ ਆਪਾਂ ਉਹ ਵੀ ਕਦਮ-ਕਦਮ ਦੇ ਕੇ ਸਟੈਪ-ਬਾਈ-ਸਟੈਪ ਦੇਖ ਕੇ ਅਸੀਂ ਆਪਾਂ ਨੂੰ ਦਰਸ ਕਰਾਂਗੇ ਆਪਾਂ ਸਰ ਲਗਾਤਾਰ ਸਵਾਲ ਜਿਹੜੇ ਨੇ ਚੱਕੇ ਜਾ ਰਹੇ ਸੀ ਲੱਗਦਾ ਕਿ ਹੁਣ ਜਿਸ ਤਰ੍ਹਾਂ ਜਿਹੜੀ ਸ਼ੁਰੂਆਤ ਜਿਹੜੀ ਇੱਕ ਵੱਡੇ ਪੱਧਰ ਤੇ ਸ਼ੁਰੂਆਤ ਹੋਈ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੁਰਤੋ ਸੁਲਜੀਤ ਜਿਹੜਾ ਹੋ ਜਾ ਮੈਂ ਇਹ ਹੀ ਕਹਾਂਗਾ ਕਿ ਕੋਸ਼ਿਸ਼ ਕਰਨ ਵਾਲਿਆਂ ਦੀ ਹਾਰ ਨਹੀਂ ਹੁੰਦੀ ਹੈਗੀ ਤੇ ਅਸੀਂ ਸਰਦਾਰ ਸਭਗਵਨ ਸਿੰਘ ਜੀ ਮਾਨ ਜੀ ਸੀਐਮ ਸਾਹਿਬ ਸਾਡੇ ਉਹਨਾਂ ਦੀ ਦਿਸ਼ਾ ਨਿਰਦੇਸ਼ ਥਲੇ ਉਹਨਾਂ ਦੀ ਗੁਵਾਈ ਹੇਟ ਅਸੀਂ ਆਪਾਂ ਇਹਨੂੰ ਆਪਾਂ ਸੀਰੀਅਸਲੀ ਅਸੀਂ ਆਪਾਂ ਕੰਮ ਕਰ ਰਹੇ ਨੇ ਸਾਡੀ ਪੂਰੀ ਸਰਕਾਰ ਸਾਡੇ ਰਾਜ ਸਭਾ ਮੈਂਬਰ ਬਾਬਾ ਸੀਚਵਲ ਸਾਹਿਬ ਅਸੀਂ ਲੱਗੇ ਹੋਆਗਾ ਆਪਾਂ ਦਿਨ ਬਈ ਦਿਨ ਅਸੀਂ ਡੇ ਬਾਈ ਡੇ ਅਸੀਂ ਆਪਾਂ ਆਪਾਂ ਪੋਜ਼ਿਟਿਵ ਡਾਇਰੈਕਸ਼ਨ ਵੱਲ ਵਧ ਰਹੇ ਹੈਗੇ ਆਪਾਂ ਤੇ ਸਾਨੂੰ ਪੂਰੀ ਉਮੀਦ ਆ ਕੋਸ਼ਿਸ਼ ਆ ਕਿ ਸਾਡੀ ਅਸੀਂ ਆਪਾਂ ਬਹੁਤ ਜਲਦ ਅਸ ਜਿਹੜਾ ਬੋਡੇ ਦਰਿਆ ਦਾ ਜਿਹੜਾ ਕਾਫੀ ਦਹਾਕਿਆ ਤੋਂ ਅਸੀਂ ਕਹਾਂਗੇ ਜਿਹੜਾ ਉਹ ਪ੍ਰੋਬਲਮ ਸੀ ਉਹਨੂੰ ਆਪਾਂ ਉਹਨੂੰ ਸਹੀ ਕਰਾਂਗੇ ਉਹਨੂੰ ਸ਼ੁੱਧ ਕਰਾਂਗੇ ਸਰ ਕਿਤਨਾ ਕਿਤੇ ਅੰਦੀ ਕਾਰਨ ਦਾ ਜ਼ਿਕਰ ਆ ਰਿਹਾ ਸੀ ਕੁਝ ਅਣਗਹਿਲੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਬਾਬਾ ਜੀ ਨੇ ਵੀ ਜ਼ਿਕਰ ਕੀਤਾ ਸੀਗਾ ਉਹ ਕਿਤਨਾ ਕਿਤੇ ਜਾਂਚ ਰਿਪੋਰਟ ਨਹੀਂ ਬਿਲਕੁਲ ਦੇਖੋ ਜੀ ਇਹ ਇਕੱਲੇ ਬੰਦੇ ਦੀ ਗਲਤੀ ਜਾਂ ਨਗਹਿਲੀ ਕਰਕੇ ਨਹੀਂ ਹੈਗੇ ਇੱਥੇ ਕਈ ਡਿਪਾਰਟਮੈਂਟਸ ਲੋਕਲ ਲੈਵਲ ਕੋਈ ਲੋਕਲ ਲੀਡਰਸ ਕਈ ਕਈਆਂ ਦੀ ਇੱਥੇ ਇਹਨਾਂ ਦੀ ਅਣਗਹਿਲੀਆਂ ਕਰਕੇ ਹੋਇਆ ਸੀ ਸਭ ਲੱਗੇ ਹੋਏ ਆ ਆਪਾਂ ਉਸ ਪਾਸੇ ਵੀ ਵਰਕ ਕਰ ਰਹੇ ਆ ਆਪਾਂ ਜਿੱਥੇ ਕੋਈ ਲੱਗਦਾ ਕੋਈ ਗਲਤੀ ਹੋਈ ਆ ਚਾਹੇ ਸਾਡੀ ਸਰਕਾਰ ਬਿੱਲੇ ਜਾਂ ਉਸ ਤੋਂ ਪਹਿਲਾਂ ਦੀ ਹੋਈ ਆਪਾਂ ਉਹਨੂੰ ਆਪਾਂ ਬਖਸ਼ਾਂਗੇ ਨਹੀਂ ਜੇ ਆਪਾਂ ਸਰ ਜਿਹੜੀਆਂ ਲੱਗੀ ਜੀ ਵੀ ਸਵਾਲ ਚੁੱਕਦੇ ਰਹੇ ਨੇ ਉਹਨਾਂ ਨੇ ਕਹਿੰਦੇ ਫੰਡਾਂ ਦੀ ਜਿਹੜੀ ਦਰਬਾਰ ਤੋਂ ਹੋਈ ਆ 599 ਕਰੋੜ ਰੁਪਏ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ ਸੀ ਵਿਜੀਲੈਂਸ ਤੇ ਸੀਬੀਏ ਦੀ ਜਾਣ ਦੀ ਮੰਗ ਵੀ ਉਹਨਾਂ ਨੇ ਕੀਤੀ ਨਹੀਂ ਮੈਂ ਉਹ ਹੀ ਕਹਿ ਗਿਆ ਕਿ ਸਾਡੇ ਲਈ ਸਾਡੀ ਸਰਕਾਰ ਸਾਡੇ ਸੀਐਮ ਸਾਹਿਬ ਇਹੀ ਸਾਨੂੰ ਸਾਡੀ ਡਾਇਰੈਕਸ਼ਨ ਉਹਦੀ ਹੈਗੀ ਅਸੀਂ ਬਿਲਕੁਲ ਇਮਾਨਦਾਰ ਨਾਲ ਅਸੀਂ ਕੰਮ ਕਰਨਾ ਹੈਗਾ ਹੁਣ ਵੀ ਅਸੀਂ ਅਸੀਂ ਮੋਟਿਵ ਨਸੀ ਕੰਮ ਕਰੀ ਜੋ ਪਿੱਛੇ ਵੀ ਦ ਹੋਇਆ ਦਸੀ ਆਪਾਂ ਕਿਸ ਨੂੰ ਪਕਸ਼ਾਂਗੇ ਨਹੀਂ ਜੀ ਆਪਾਂ ਜ਼ਰੂਰ ਹੋਗੀ ਕਿਉਂ ਨਹੀਂ ਹੋएगी ਅਸੀਂ ਕਰਾਂਗੇ ਜ਼ਰੂਰ ਕਰਾਂਗੇ ਜੀ ਜੀ